ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਹੈਗੀ ਆ 19 ਸਤੰਬਰ 2025 ਤੇ ਆਪਾਂ ਆਏ ਸੀ ਕੋਟਕਪੂਰੇ ਬਾਸਮਤੀ ਦੀ ਬੋਲੀ ਤੇ, ਤੇ ਬੋਲੀ ਹੋਣ ਲੱਗੀ ਹੈ ਸਟਾਰਟ।
2600, 2600। ਲੈ ਵੀ ਬਰੋਕਰ ਕਢਾਉਣਾ, ਪੱਖਾ ਵੀ ਲਾਉਣਾ। ਹਾਂਜੀ, 25 ਰੁਪਏ ਜੀ। 2700, ਹਾਂਜੀ, 2700, 25, 2800, 25, 2900, 25, 50, 50 ਰੁਪਏ, 50 ਰੁਪਏ, 50 ਰੁਪਏ, 2950, 75, 80, 80, 85, 90, 3000, 3000 ਰੁਪਿਆ, 3, 5, 5, 5, 5, 5, ਆ ਮੁਕੇਸ਼, 5, 5, 5, 3005। ਮੰਦੀ ਆ ਯਾਰ ਤੇਰੀ। ਹੈਂ? ਬਲੈਕ ਵੀ ਹੋਇਆ। 5, 5, 5, ਹਾਂ ਕਾਕੇ। 10, 15, 20, 25, 30, 35, 35, 40, 40, 40, 45, 45, 3100 ਰੁਪਿਆ, 3100, 3100, 3100, 3100, 3100।
ਇਹ ਲਕਸ਼ਮੀ ਗ੍ਰੇਨ ਦੇ ਜੀ।
ਹਾਂਜੀ, 3100 ਜੀ। 5, 5, 5, 5, 5, 5, 5, 5। ਹਾਂ ਕਾਕੇ, 10, 15, 20, 25, 30, 30, 30। ਉਧਰ ਆਤੀ ਹੈ ਜੀ। 35, 35, 35, 35, 35, 3135 ਜੀ। 35 ਰੁਪਏ ਬੋਲਣਾ, 3135 ਰੁਪਏ ਬੋਲਣਾ ਬਾਈ ਕਹਿੰਦੇ। 3135 ਰੁਪਏ ਬਾਊ ਜੀ, 3135 ਰੁਪਏ ਵਿਕਦੀ ਆ। 3135 ਰੁਪਏ ਲਿਖਾ।
ਪਹਿਲੀ ਢੇਰੀ ਲੱਗੀ ਆ 3135 ਰੁਪਏ ਤੇ ਆਪਾਂ ਵੱਧਦੇ ਅਗਲੀ ਢੇਰੀ ਵੱਲ ਤੇ ਆਹ ਵੇਖਦੇ ਆ ਵੀ ਕਿੱਥੋਂ ਤੱਕ ਜਾਂਦਾ ਇਹਦਾ ਰੇਟ।
ਬੋਲੋ ਜੀ ਬੋਲੋ। ਹਾਂਜੀ, ਬੋਲੋ ਜੀ ਬੋਲੋ। ਮੁਕੇਸ਼ ਰੱਖੋ, ਭਾਅ ਰੱਖੋ ਯਾਰ। ਮੁਕੇਸ਼, ਭਾਅ ਰੱਖੋ। ਕਟਾਰੀ ਨੂੰ ਬੁਲਾਓ ਫਿਰ, ਕਿਹੜਾ ਹੈ? ਕਿੱਥੇ ਕਟਾਰੀ ਹੈ?
ਟਿੱਪੂ ਨੂੰ ਮਿਲਾ ਲਾ, ਫੋਨ ਮਿਲਾ ਲਾ।
ਓ ਜੀ, ਬੋਲੋ ਜੀ ਬੋਲੋ। ਬੋਲੋ ਜੀ ਬੋਲੋ, ਭਾਅ ਰੱਖੋ। ਹਾਂਜੀ, ਹਾਂਜੀ, ਬੋਲੋ। ਰਾਹ ਦੀਪਕ, ਮੁਕੇਸ਼ ਨੂੰ ਬੁਲਾਉਣ ਵਾਲੇ। ਬੋਲੋ ਜੀ, ਬੋਲੋ। ਬੋਲੋ।
2400 ਰੁਪਏ ਬੋਲੋ, 2400 ਰੁਪਏ।
2400 ਰੁਪਏ। 2400 ਰੁਪਏ। ਮੁਕੇਸ਼, 5 ਰੁਪਏ, 10 ਰੁਪਏ, 50 ਰੁਪਏ, 2500 ਰੁਪਏ, 25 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 ਰੁਪਏ, 30 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਉਹ ਯਾਰ, 2550 ਹੀ ਹੈ ਤਾਂ। ਇਹਦੇ 2550 ਹੀ ਹੈ ਇਹਦੇ। ਬੋਲੋ ਜੀ, 50 ਰੁਪਏ, 50 ਰੁਪਏ, 50 ਰੁਪਏ।
ਉਹ ਸਹੀ ਤਰ੍ਹਾਂ ਰੇਟ ਬੋਲੋ ਯਾਰ, ਭਾ ਕੀ ਹੈ ਦੱਸ ਯਾਰ। 50 ਰੁਪਏ, 2550 ਸਾਰੇ।
2650 ਘੱਟ ਨਹੀਂ ਖਿਲਾਰਦੇ ਯਾਰ ਮੇਰੇ ਭਰ ਤੇ।
2650 ਰੁਪਏ, 2650 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 2650, 2650। ਕਿੱਥੇ ਵੀ ਨੂਰ?
2650।
ਤੇ ਸਾਨੂੰ ਬੋਲੀ ਹੋਈ ਹੈ, ਬੋਲੀ ਦਾ ਗਾਹਕ ਢੇਰੀ ਹਲਕੀ ਹੈ ਨਾ, ਮੈਂ ਤਾਂ ਹੀ ਉਹਨਾਂ ਨੂੰ ਪੁੱਛੀ ਜਾਂਦਾ, ਕਹਿੰਦਾ ਢੇਰੀ ਨਰਮ ਵਾਲੀ ਹੈ ਆ ਵੀ।
ਢੇਰੀ ਹੋ ਜਾਏ ਖਿਲਾਰਨੀ ਹੈ, ਪਤਲੀ ਹੋਣੀ ਚਾਹੀਦੀ ਹੈ।
ਇਹ ਢੇਰੀ ਲੱਗੀ ਹੈ 2650 ਰੁਪਏ ਤੇ ਜੇ ਆਪਾਂ ਕਿਸਮ ਇਹ ਬਈ 1509 ਸੀ, ਥੋੜੀ ਜਿਹੀ ਹਲਕੀ ਸੀਗੀ ਇਹ।
ਦੋ ਢੇਰੀਆਂ ਬਈ।
ਲੱਲ ਕੁਮਾਰ ਸਤਨਾਮ।
ਚਲੋ ਚਲੋ, ਬੋਲੋ ਜੀ ਬੋਲੋ।
ਇਹ ਦੋਨੋਂ ਢੇਰੀਆਂ ਇਕੱਠੀ ਬੋਲਣੇ ਕਿ ਅਲੱਗ ਅਲੱਗ?
ਬੋਲੋ ਜੀ ਬੋਲੋ।
ਉਹ ਨਾਲ ਹੀ ਹੈ ਬਾਊ ਜੀ।
ਨਾਲ ਆ ਯਾਰ, ਉਹ ਢੇਰੀ ਨਾਲ ਆ। ਹਾਂ, ਨਾਲ ਹੀ ਹੈ। ਬੋਲੋ। 3100, 3100, 3100 ਬੋਲ ਯਾਰ।
3100, 3100, 5, 5, 3200, 3200, 5, 5, 5, 5, 5, ਲਾ ਦਾਂਗੇ ਪੱਕਾ। 10 ਕਰੋ। 10, 15, 15, 20, 25, 25, 30, 30, 3230, 50, 50, 50, 50, 3255, 55, 55, 60, 60, 60, 65, 70, 75, 80, 85, 85, 3285 ਰੁਪਏ, 85, 85, 85, 85, 85, 3285 ਰੁਪਏ,
ਹਾਂ, 90 ਰੁਪਏ ਕਰਿਓ।
90, 90, 90, 95, 95, 95, 3295 ਰੁਪਏ।
ਬੋਲਿਆ ਕਰ ਨਹੀਂ ਯਾਰ,
95, 95, 95,
ਅੱਗੇ ਮਾਲ ਵੀ ਹੈ ਨਹੀਂ, ਇਹੀ ਮਾਲ ਆ ਬਸ।
395 ਤੇ ਖੜੀ ਆ ਬਈ ਹਜੇ।
3300, 3300, 3300, 3300, 3300, 5, 5, 5, 3305 ਰੁਪਏ, 5, 5, 5, 3305 ਰੁਪਏ, 10, 10, 10, 10, 10, 15, 15, 15, 3315, 15, 15, 15, 20, 20, 20, 20, 25, 25, 25, 3325 ਰੁਪਏ, 25, 25, 25, 25, 25, 3325, 25, 30, 35, 40, 45, 50, 50, 55।
30 ਕਰੋ।
ਹਾਂ ਪਾਉਣ ਫਿਰ।
ਇਹ ਢੇਰੀ ਲੱਗੀ 3355 ਤੇ ਅੱਜ ਦਾ ਜਿਹੜਾ ਸਭ ਤੋਂ ਵੱਧ ਰੇਟ ਸੀ ਇਹ।